ਵੀਡੀਓ ਭਾਗ ਤੀਜਾ, ਪੱਕੇ ਵਿੱਘੇ ਕੀ ਹੁੰਦੇ ਨੇ ਤੇ ਇਹਨਾਂ ਦਾ ਰਕਬਾ ਕਿਵੇਂ ਨਿਕਲਦਾ ਹੈ। ਜਿਸ ਇਲਾਕੇ ਦੇ ਵਿੱਚ ਜ਼ਮੀਨ ਦੀ ਪੈਮਾਇਸ਼ ਉੱਥੋਂ ਦੇ ਸਥਾਨਕ ਪੈਮਾਨੇ ਨੜਿਨਵੇਂ ਪ੍ਰਤੀ ਕਰਮ ਨਾਲ ਤਿਆਰ ਕੀਤੀ ਜਰੀਬ ਨਾਲ ਹੋਈ ਹੋਵੇ, ਉੱਥੇ ਬਣਾਏ ਗਏ ਖੇਤ ਚਾਲੀ ਗੁਣਾ ਵੀਹ ਕਰਮ ਦੇ ਹੁੰਦੇ ਹਨ। ਇਸ ਜਰੀਬ ਦੀ ਲੰਬਾਈ ਪੰਜ ਕਰਮ ਭਾਵ ਇਕਤਾਲੀ ਪੁਆਇੰਟ ਪੱਚੀ ਫੁੱਟ ਹੁੰਦੀ ਹੈ। ਇਸ ਪੈਮਾਇਸ਼ ਵਿੱਚ ਬਣਾਏ ਗਏ ਖੇਤ ਦਾ ਰਕਬਾ ਦੋ ਵਿੱਘੇ ਹੁੰਦਾ ਹੈ, ਜਿਸ ਨੂੰ ਸਥਾਨਕ ਲੋਕ ਪੱਕੇ ਦੋ ਵਿੱਘੇ ਆਖਦੇ ਨੇ। ਤੇ ਹੁਣ ਆਪਾਂ ਇਸ ਦੀ ਇੱਕ ਉਦਾਹਰਨ ਲੈਂਦੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੀ ਨੌਲੇਜ ਵਾਲੀਆਂ ਵੀਡੀਓ ਸਾਡੇ ਚੈਨਲ ਤੇ ਅਕਸਰ ਆਉਂਦੀਆਂ ਰਹਿੰਦੀਆਂ ਨੇ। ਤੇ ਇਸ ਤੋਂ ਪਹਿਲਾਂ ਜੇਕਰ ਤੁਸੀਂ ਕਨਾਲ, ਮਰਲੇ, ਸਰਸਾਹੀ, ਵੱਡੇ ਕਿੱਲੇ, ਵਿੱਘੇ, ਵਿਸਵੇ ਨਾਲ ਸੰਬੰਧਿਤ ਵੀਡੀਓ ਨਹੀਂ ਦੇਖੀਆਂ, ਇਹ ਕੀ ਹੁੰਦੇ ਨੇ ਤੇ ਇਹਨਾਂ ਦਾ ਹਿੱਸਾ ਕਿਵੇਂ ਨਿਕਲਦਾ ਹੈ, ਤਾਂ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ ਇਸ ਚੈਨਲ ਦੀ ਵੀਡੀਓ ਸੈਕਸ਼ਨ ਦੇ ਵਿੱਚ ਜਾ ਕੇ, ਜਾਂ ਮੈਂ ਉਹਨਾਂ ਵੀਡੀਓ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਹੁਣ ਸ਼ੁਰੂ ਕਰਦੇ ਆਪਾਂ ਪੱਕੇ ਵਿੱਘਿਆਂ ਦੇ ਸੰਬੰਧ ਦੇ ਵਿੱਚ ਇੱਕ ਉਦਾਹਰਣ। ਇੱਥੇ ਮੈਂ ਇੱਕ ਖੇਤ ਲਿਆ ਹੋਇਆ ਹੈ ਜਿਸ ਦੀ ਲੰਬਾਈ ਹੈ ਚਾਲੀ ਕਰਮ ਅਤੇ ਚੌੜਾਈ ਹੈ ਵੀਹ ਕਰਮ। ਇਸ ਦਾ ਰਕਬਾ ਕੱਢਣ ਲਈ ਅਸੀਂ ਕੀ ਕਰਾਂਗੇ? ਲੰਬਾਈ ਗੁਣਾ ਚੌੜਾਈ ਕਰਾਂਗੇ। ਚਾਲੀ ਗੁਣਾ ਵੀਹ ਨੂੰ ਜਦੋਂ ਅਸੀਂ ਆਪਸ ਦੇ ਵਿੱਚ ਗੁਣਾ ਕਰਾਂਗੇ ਤਾਂ ਸਾਡੇ ਕੋਲੇ ਅੱਠ ਸੌ ਵਰਗ ਕਰਮ ਆਨਸਰ ਆ ਜਾਵੇਗਾ। ਅੱਠ ਸੌ ਵਰਗ ਕਰਮ ਕਰਮ ਦਾ ਮਤਲਬ ਹੈ ਕਿ ਅੱਠ ਸੌ ਵਿਸਵਾਸੀਆਂ, ਕਿਉਂਕਿ ਇੱਕ ਵਰਗ ਕਰਮ ਦੀ ਇੱਕ ਵਿਸਵਾਸੀ ਹੁੰਦੀ ਹੈ। ਇਸੇ ਤਰ੍ਹਾਂ ਹੀ ਵੀਹ ਵਿਸਵਾਸੀਆਂ ਦਾ ਜਿਹੜਾ ਇੱਕ ਵਿਸਵਾ ਬਣ ਜਾਂਦਾ ਹੈ। ਤੇ ਅੱਠ ਸੌ ਵਿਸਵਾਸੀਆਂ ਨੂੰ ਜਦੋਂ ਅਸੀਂ ਵੀਹ ਤੇ ਵੰਡ ਕਰਾਂਗੇ, ਭਾਵ ਕਿ ਭਾਗ ਕਰਾਂਗੇ, ਤਾਂ ਸਾਡੇ ਕੋਲੇ ਜਿਹੜੇ ਇੱਥੇ ਚਾਲੀ ਵਿਸਵੇ ਬਣ ਜਾਣਗੇ। ਵੀਹ ਵਿਸਵਿਆਂ ਦਾ ਇੱਕ ਵਿੱਘਾ ਹੁੰਦਾ ਹੈ। ਇਸੇ ਤਰ੍ਹਾਂ ਹੀ ਚਾਲੀ ਵਿਸਵਿਆਂ ਦੇ ਚਾਲੀ ਵਿਸਵਿਆਂ ਨੂੰ ਜਦੋਂ ਅਸੀਂ ਵੀਹ ਤੇ ਭਾਗ ਕਰਾਂਗੇ ਤਾਂ ਸਾਡੇ ਕੋਲ ਇੱਥੇ ਦੋ ਵਿੱਘੇ, ਪੱਕੇ ਵਿੱਘੇ ਜਿਹੜੇ ਇੱਥੇ ਸਾਡੇ ਕੋਲੇ ਬਣ ਜਾਣਗੇ। ਪੱਕਾ ਇੱਕ ਵਿੱਘਾ ਕੱਚੇ ਤਿੰਨ ਵਿੱਘਿਆਂ ਦੇ ਬਰਾਬਰ ਹੁੰਦਾ ਹੈ। ਪੱਕੇ ਵਿੱਘਿਆਂ ਦੇ ਵਿੱਚ ਜਿਹੜਾ ਨੜਿਨਵੇਂ ਪ੍ਰਤੀ ਕਰਮ ਅਤੇ ਕੱਚੇ ਵਿੱਘਿਆਂ ਦੇ ਵਿੱਚ ਸਤਵੰਜਾ ਪੁਆਇੰਟ ਇੱਕ ਪੰਜ ਸੱਤ ਪ੍ਰਤੀ ਕਰਮ ਵਾਲੀ ਜਰੀਬ ਵਰਤੀ ਜਾਂਦੀ ਹੈ। ਪੱਕੇ ਵਿੱਘੇ ਜਿਹੜੇ ਨੜਿਨਵੇਂ ਪ੍ਰਤੀ ਕਰਮ ਤੇ ਕੱਚੇ ਵਿੱਘੇ ਜਿਹੜੇ ਸਤਵੰਜਾ ਪੁਆਇੰਟ ਇੱਕ ਪੰਜ ਸੱਤ ਪ੍ਰਤੀ ਕਰਮ ਦਾ ਜਿਹੜਾ ਇੱਕ ਵਿੱਘਾ ਬਾਰਾਂ ਵਿਸਵੇ ਤੇ ਬਰਾਬਰ ਚਾਰ ਵਿੱਘੇ ਸੋਲਾਂ ਵਿਸਵੇ, ਜਾਂ ਫਿਰ ਇੱਕ ਏਕੜ ਜਾਂ ਅੱਠ ਕਨਾਲ ਵੀ ਅਸੀਂ ਕਹਿ ਸਕਦੇ ਹਾਂ। ਇਸੇ ਤਰ੍ਹਾਂ ਹੀ ਦੋ ਵਿੱਘੇ ਹੈ ਜੋ ਉਹ ਕੱਚੇ ਵਿੱਘਿਆਂ ਦੇ ਛੇ ਵਿੱਘਿਆਂ ਦੇ ਬਰਾਬਰ ਹੋਣਗੇ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਕੋਈ ਪੁਆਇੰਟ ਨਹੀਂ ਸਮਝ ਆਇਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਅਗਲੇ ਵੀਡੀਓ ਦੇ ਵਿੱਚ ਅਸੀਂ ਆਪਾਂ ਇੱਕ ਹੋਰ ਟੌਪਿਕ ਦੇ ਉੱਪਰ ਗੱਲ ਕਰਾਂਗੇ, ਉਹ ਹੈ ਜੀ ਹੈਕਟੇਅਰਾਂ ਨੂੰ ਲੈ ਕੇ। ਜਮਾਬੰਦੀ ਵਿੱਚ ਤੁਸੀਂ ਅਕਸਰ ਦੇਖਿਆ ਹੋਣਾ ਹੈਕਟੇਅਰ ਜਾਂ ਸੈਂਟੇਅਰ ਲਿਖਿਆ ਹੁੰਦਾ ਹੈ, ਉਹ ਕੀ ਹੁੰਦੇ ਨੇ ਤੇ ਇਹਨਾਂ ਦਾ ਕੀ ਰੋਲ ਹੁੰਦਾ ਹੈ, ਇਸ ਦੇ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।